ਆ ਤੇਰੀ ਭੈਣ ਦਾ ਫੋਨ ਆਈ ਜਾਂਦਾ, ਗੱਲ ਕਰ ਲੈ।
ਕਿਹੜੀ ਦਾ?
ਹੁਣ ਮੈਨੂੰ ਨਹੀਂ ਪਤਾ, ਗੱਲ ਕਰ ਲੈ। ਚੱਕ ਲੈ, ਬਾਅਦ ਚ ਪਾ ਲੈਂਦੀ ਦਾਰੂ।
ਆਏ ਕਾਹਤੋਂ ਕਰਦੀ ਕੁੜ?
ਪੁੱਠਾ ਲਾਈ, ਸਿੱਧਾ ਲਾ ਲੈ ਇਹਨੂੰ, ਅੱਖਾਂ ਖੋਲ ਲੈ।
ਹੈਲੋ, ਇਹ ਕਿਵੇਂ ਆ ਭੈਣੇ? ਸਤਿ ਸ੍ਰੀ ਅਕਾਲ। ਇਹ ਕਾਹਦਾ ਦਵਾਈ ਜੀ ਪਾਲੀ ਅੱਖਾਂ 'ਚ ਮੱਚੀ ਜਾਂਦੀ। ਹੋਰ ਤੂੰ ਸੁਣਾ, ਕਿਵੇਂ, ਠੀਕ ਆ? ਹਾਂ, ਅੱਛਾ, ਕੀ ਕਰਦੇ ਸੀ? ਅੱਛਾ, ਕਰ ਲਈ ਬੀਜ ਬਿਜਾਈ? ਨਹੀਂ, ਬਸ ਕਰੀ ਜਾਂਦੇ ਆ। ਕੀ ਕਾਹਦੀ ਬੀਜ ਬਿਜਾਈ, ਮਾੜੇ ਜ਼ਿਮੀਂਦਾਰ ਦਾ ਕੀ ਟਾਈਮ ਪਾਸ ਆ ਭੈਣੇ। ਹੋਰ ਅੱਛਾ, ਨਹੀਂ ਭੈਣੇ, ਹਜੇ ਨਹੀਂ ਅਸੀਂ ਕਰਦੇ ਕੁੜੀ ਦਾ। ਹਾਏ, ਹੁਣ ਤਾਂ ਪੜ੍ਹ ਕੇ ਹਟੀ ਕੇ ਕੋਰਸ ਕਾਰਸ ਕਰਾਵਾਂਗੇ।
ਮਾਸੀ, ਅਸੀਂ ਤਾਂ ਕਰਾਂਗੇ, ਤੂੰ ਵੇਖ ਕਿੱਥੇ ਵੇਖਦੀ ਆ ਘਰ।
ਨਹੀਂ, ਇਹਨੂੰ ਕੀ ਕਹਿਣਾ ਭੈਣੇ ਤੂੰ।
ਨਹੀਂ ਨਹੀਂ, ਅਸੀਂ ਤਾਂ ਕਰਾਂਗੇ, ਅਸੀਂ ਤਾਂ ਲਾਵਾਂਗੇ ਐਕਟੀ ਕਰ ਫਾਹ ਆਦੇ।
ਨਹੀਂ ਭੈਣੇ, ਆਈ ਆ ਬਸ, ਕੀ ਕਰਾਂ ਮੈਂ ਤੈਨੂੰ।
ਤੂੰ ਵੇਖ। ਨਹੀਂ ਮਾਸੀ, ਐਕਟੀ ਤਾਂ ਅਸੀਂ ਕੁੜੀ ਦਾ ਕਰਾਂਗੇ, ਤੂੰ ਥਾਂ ਵੇਖ ਕਿੱਥੇ ਦੱਸਦੀ ਆਂ, ਅਸੀਂ ਵੇਖ ਕੇ ਆਵਾਂਗੇ, ਤੂੰ ਦੱਸੀ।
ਕੁੜੇ, ਮੇਰੀ ਤਾਂ ਗੱਲ ਕਰਾ ਦੇ।
ਮਾਸੀ, ਤੁਸੀਂ ਵੇਖੋ ਰਿਸ਼ਤਾ। ਹਾਂ, ਐਕਟੀ ਆਪਾਂ ਗੱਲ ਕਰ ਲਾਂਗੇ ਵਿਆਹ ਦੀ, ਬਸ ਕਰਨਾ ਹੀ ਇਹਦਾ ਤਾਂ।
ਮੇਰੀ ਤਾਂ ਗੱਲ ਕਰਾ ਦੇ। ਮੇਰੀ ਤਾਂ ਗੱਲ ਕਰਾ ਦੇ। ਫਿਰ ਦੱਸੀ ਫਿਰ ਦੱਸੀ ਜਾਂਦੀ ਸੀ, ਤੈਨੂੰ ਕਾਹਦੀ ਵਿੱਚ ਕਾਹਲ ਪੈ ਗਈ?
ਲੈ ਆਦੀ ਭੈਣ ਨਾਲ ਗੱਲ ਕਰ ਲੈ।
ਹੈਲੋ ਭਾਈ, ਦੇਣ ਲੈਣ ਨੂੰ ਹੈ ਨਹੀਂ ਸਾਡੇ ਕੋਲੇ ਕੁਛ ਫਿਰ। ਅੱਛਾ, ਪੰਜ ਲੱਖ ਝੋਲੀ ਚ? ਨਹੀਂ ਭੈਣੇ, ਪੰਜਾਂ ਪੁੰਜਾਂ ਦਾ ਤਾਂ ਕੋਈ ਨਹੀਂ, ਲੱਖ ਇੱਧਰ ਦੀ ਤੇ ਉੱਧਰ ਦੀ, ਬੰਦੇ ਚੰਗੇ ਹੋਣ ਸਾਨੂੰ ਤਾਂ। ਹੋਰ ਭੈਣੇ, ਮੈਂ ਤਾਂ ਆਪ ਹੀ ਕਰਨਾ, ਤੈਨੂੰ ਵੀ ਪਤਾ ਵਾ।
ਮਾਸੀ, ਪੰਜ ਲੱਖ ਤਾਂ ਨਹੀਂ ਝੋਲੀ ਚ ਪੈਂਦਾ, ਘੱਟ ਘੁੱਟ ਕਰਾਂਗੇ ਅਸੀਂ ਤਾਂ।
ਨਹੀਂ, ਕਰੂੰਗੀ ਭੈਣੇ, ਔਖੀ ਸੌਖੀ ਕਰੂੰਗੀ। ਭਾਈ ਬੰਦੇ ਚੰਗੇ ਹੋਣ, ਪਰ ਬੰਦਿਆਂ ਦੀ ਪੜਤਾਲ ਕਰ ਲਈ, ਹੋਰ ਨਹੀਂ ਸਾਨੂੰ ਕੁਛ ਚਾਹੀਦਾ। ਹਾਂ।
ਪੜਤਾਲ ਕਰਨ ਨੂੰ ਬੜਾ ਤੂੰ ਲੈ ਕੇ ਵਿਆਹਣੀ ਵਿਆਹਣੀ ਬੈਠੀ ਆ।
ਨਹੀਂ ਭੈਣੇ, ਇਹਨੂੰ ਕੀ ਕਹਿਣਾ, ਇਹਨਾਂ ਦੀ ਤਾਂ ਨਿਆਣੀ ਮੱਤ ਆ, ਆਪ ਨੂੰ ਤਾਂ ਸੌ ਪਾਸੇ ਸੋਚਣਾ ਪੈਂਦਾ। ਹੁਣ ਧੀ ਦਾ ਧਾਣਾ ਕਿਹੜਾ ਰੂੜੀ ਦਾ ਕੂੜਾ ਵੀ ਮੈਂ ਜਾ ਕੇ ਬਾਹਰ ਸੁੱਟਿਆ ਹੁੰਦੀ। ਹੁਣ ਕਰੂੰਗੀ, ਕਾਰਜ ਤਾਂ ਕਰਨਾ ਹੀ ਹੈ ਭਾਈ, ਮੈਂ ਔਖੀ ਹੋਵਾਂ ਸੌਖੀ ਹੋਵਾਂ, ਫਿਰ ਕੁੜੀ ਤਾਂ ਬਾਹਰ ਉਠਾਊਂ।
ਔਖੀ ਸੌਖੀ ਹੋਣ ਨੂੰ ਤੈਨੂੰ ਕੀ ਹੈ, ਤੇਰੇ ਕੋਲ ਕੀ ਨਹੀਂ ਹੈਗਾ।
ਚੱਲ ਕੋਈ ਨਹੀਂ ਭੈਣੇ, ਫਿਰ ਵੇਖ ਲਾ।
ਕੱਟ ਦੇ ਫੋਨ, ਬਹੁਤ ਹੋ ਗਈਆਂ ਗੱਲਾਂ।
ਹਾਂ।
ਚੰਗਾ ਭੈਣ। ਕੁੜੇ ਆਏ ਕਾਹਤੋਂ ਘਬਰਾ ਘਬਰਾ ਪਈ ਜਾਨੀ ਆ? ਕੋਈ ਕੰਮ ਦੀ ਗੱਲ ਕਰਨ ਨੂੰ ਫੇਰ ਕਿੱਡੀ ਗੱਲ ਆ।
ਕੰਮ ਦੀ ਗੱਲ, ਤੇਰੀਆਂ ਤਾਂ ਕੰਮ ਦੀਆਂ ਗੱਲਾਂ ਮੁੱਕਦੀਆਂ ਹੀ ਨਹੀਂ, ਸਾਰਾ ਦਿਨ ਹੀ ਨਹੀਂ ਮੁੱਕਦੀਆਂ ਤੇਰੀਆਂ ਤਾਂ। ਨਾ ਤੇਰੀਆਂ ਮੁੱਕਣ, ਨਾ ਤੇਰੀ ਧੀ ਦੀਆਂ ਮੁੱਕਣ।
ਭਾਈ ਮੇਰੇ ਨਾਲ ਨਾ ਘਬਰਾ ਕੇ ਪਿਆ ਕਰ, ਮੇਰਾ ਵਾਧਾ ਬਲੱਡ ਤੇ ਮੇਰਾ ਚਿੱਤ ਨਾ ਖਰਾਬ ਕਰਿਆ ਕਰ।
ਮੈਂ ਚੰਗੀ ਤਰ੍ਹਾਂ ਵਧਾਉਣਾ ਵੀ ਜਾਣਦੀ, ਤੇਰਾ ਬਾਹਲਾ ਨਹੀਂ ਵੱਧਦਾ ਬਲੱਡ?
ਵਾਧਾ ਹੀ ਆ, ਨਾ ਦੁਖੀ ਕਰਿਆ ਕਰੋ ਤੁਸੀਂ ਨਾ।
ਵੱਧਦਾ ਹੀ ਆ। ਹਾਂ, ਨਾ ਦੁਖੀ ਕਰਿਆ ਕਰੋ, ਤੂੰ ਸਾਨੂੰ ਦੁਖੀ ਕਰਦੀ ਹੈ।
ਛੱਡਿਆ ਕਿਤੇ ਮੈਨੂੰ। ਕੋਈ ਜੂਨ ਨੀ ਕੱਲੀ ਬੁੜੀ ਦੀ, ਟਾਈਮ ਪਾਸ ਹੈ ਕਰਨਾ ਪਊ। ਧੀ ਵੀ ਤਾਂ ਬਾਹਰ ਉਠਾਉਣੀ ਆ, ਹੁਣ ਕੀ ਕਰਾਂ? ਜੇ ਇਹਨਾਂ ਨਾਲ ਲੜਦੀ ਆ ਤੇ ਫਿਰ ਇਹਨਾਂ ਨੇ ਕੋਈ ਹੱਥ ਪੱਲਾ ਨਹੀਂ ਫੜਾਉਣਾ। ਜਵਾਕੜੀ ਤਾਂ ਤੋਰਨੀ ਆ। ਨੀ ਕੋਮਲੇ, ਨੀ ਕੋਮਲ,
ਹਾਂਜੀ ਮੰਮੀ ਜੀ।
ਨੀ ਬਹਿ ਜਾ ਪੁੱਤ, ਕੀ ਕਰਕੇ ਆਈ ਆ?
ਕੁਛ ਨਹੀਂ ਮੰਮੀ, ਮੈਂ ਤਾਂ ਕੂੜਾ ਸੁੱਟ ਕੇ ਆਈ ਹਾਂ।
ਹਾਏ ਨੀ ਪੁੱਤ, ਇੱਕ ਵੱਜਿਆ ਪਿਆ, ਕੀ ਲਿਖਿਆ ਦੇਣਾ ਤੂੰ ਸਾਡੇ ਘਰ ਦਾ?
ਉਹ ਫਿਰ ਮੰਮੀ ਪਹਿਲਾਂ ਮੈਂ ਲੀੜਿਆਂ ਦਾ ਪਾਣੀ ਕੱਢਣ ਲੱਗ ਗਈ ਸੀ।
ਤੇ ਪੁੱਤ ਮੈਂ ਤਾਂ ਤੈਨੂੰ ਆਏਂ ਆਂਦੀ ਸੀ ਕਿ ਤੇਰੀ ਮਾਸੀ ਦਾ ਫੋਨ ਆਇਆ ਸੀ ਤੇ ਆਪਾਂ ਅੱਜ ਨਹੀਂ ਤਾਂ ਸਵੇਰ ਕੰਮ ਕਰਨਾ ਹੀ ਆ ਇਹ ਜਿਹੜਾ ਕਰਨ ਵਾਲਾ ਆਪਣੇ।
ਹਾਂਜੀ ਮੰਮੀ ਜੀ।
ਤੇਰੀ ਮਾਸੀ ਰਸਤਾ ਆਂਦੀ ਪੁੱਤ ਤੇਰਾ ਵੀ ਬੰਦੇ ਚੰਗੇ ਆ, ਤੇਰਾ ਬਾਰ ਚੰਗਾ।
ਨਹੀਂ ਮੰਮੀ, ਹਜੇ ਨਹੀਂ, ਹਜੇ ਤਾਂ ਮੈਂ ਛੋਟੀ ਹਾਂ, ਮੈਂ ਨਹੀਂ।
ਕੋਈ ਨੀ ਪੁੱਤ, ਅਖੀਰੀ ਜਾਣਾ ਤਾਂ ਆਪਦੇ ਘਰੇ ਹੀ ਆ, ਖਬਰ ਇੱਥੋਂ ਨਾਲੋਂ ਉੱਥੇ ਸੌਖੀ ਹੋ ਜੇ ਪੁੱਤ।
ਨਹੀਂ ਨਹੀਂ ਮੰਮੀ, ਹਜੇ ਨਹੀਂ।
ਨਹੀਂ ਪੁੱਤ ਕੋਈ ਨੀ, ਆਪਾਂ ਵੇਹਨੇ ਆ ਕਰ ਦਿੰਨੇ ਆ, ਕੋਈ ਨੀ। ਤੇਰੀ ਮਾਸੀ ਤਸੱਲੀ ਦਿੰਦੀ ਆ ਬੰਦਿਆਂ ਦੀ, ਕੋਈ ਜੇ ਚੰਗਾ ਘਰ ਵਾਰੀ ਵਾਰੀ ਥੋੜੀ ਹੁੰਦਾ ਹੁੰਦਾ ਪੁੱਤ।
ਮੰਮੀ ਮੈਨੂੰ ਨਾ ਗੱਲ ਰਿਸ਼ਤੇ ਦੀ ਨਹੀਂ ਗੀ, ਬੰਦੇ ਚੰਗੇ ਹੋਣੇ ਚਾਹੀਦੇ ਆ।
ਹਾਂ
ਬੰਦੇ ਬਥੇਰੇ ਚੰਗੇ ਆ,
ਕੋਈ ਨੀ, ਕੋਈ ਨੀ ਪੁੱਤ, ਤੇਰੀ ਮਾਸੀ ਆਂਗੀ।
ਬੰਦੇ ਬਥੇਰੇ ਚੰਗੇ ਆ, ਵੇਖੇ ਦੇਖੇ ਆ, ਸਾਰਾ ਮਾਸੀ ਕਰਾਉਂਦੀ ਆ ਨਾ ਰਿਸ਼ਤਾ, ਚੰਗਾ ਹੀ ਕਰਾਉਂਦੀ ਆ।
ਚਲੋ ਕੋਈ ਨਾ ਭਾਬੀ, ਤੁਸੀਂ ਦੇਖ ਲਓ।
ਪੜ੍ਹਾਤਾ ਲਿਖਾਤਾ ਤੈਨੂੰ, ਸਾਰਾ ਕੁਝ ਕਰਤਾ। ਹਾਂ ਬੀਬੀ, ਨਾਲੇ ਤੂੰ ਕਹੀ ਜਾਂਦੀ ਸੀ ਇੱਥੋਂ ਨਾਲੇ ਸੌਖੀ ਇੱਥੇ ਦੇ ਹਲ ਬੀਜੇ।
ਹਾਲੀ ਜੋੜਿਆ ਪੁੱਤ, ਤੂੰ ਆ ਉਹਨਾਂ ਨੂੰ ਕਲਪ ਕਲਪ ਕੇ ਪਈ ਜਾਂਦੀ, ਉਹਨੇ ਜਵਾਕੜੀ ਨੇ ਤੈਨੂੰ ਕੀ ਕਿਹਾ? ਤੜਕੇ ਦਾ ਢੇਰ ਉਹਨੇ ਲੀੜਿਆਂ ਦਾ ਧੋਤਾ, ਗੋਬਰ ਉਹ ਸਿੱਟ ਕੇ ਆਈ ਆ ਦਸ ਗੱਡੇ ਭਰ ਕੇ ਉੱਥੇ। ਕੋਈ ਮਾੜਾ ਮੋਟਾ ਕੋਈ ਸਿਆਣਪ ਵਰਤ ਲਾ ਤੂੰ, ਤੇਰਾ ਘਰ ਆ, ਉਹਨੇ ਤਾਂ ਵਿਆਹ ਕੇ ਜਾ ਵੜਨਾ।
ਕੋਈ ਨਹੀਂ ਇੱਥੇ, ਕੋਈ ਨਹੀਂ, ਵਿਆਹ ਤੇ ਵਿਆਹ ਕੇ ਜਦੋਂ ਜਾਵੜੀ ਉਦੋਂ ਕਰ ਲੂੰਗੀ, ਹਜੇ ਤਾਂ ਇੱਥੇ ਆ ਬਰਾਬਰ ਦੇ ਨਾਲ ਕਰਾਉਂਦੀ ਆ।
ਤੇ ਜੇ ਉਹਦੇ ਨਾਲ ਕਰਾ ਲੈ ਜਵਾਕੜੀ ਦੇ ਇੱਕ ਭਰੇ ਤੇ ਇੱਕ ਸਿੱਟੇ ਤੇ ਫੇਰ ਕਿੱਡੀ ਗੱਲ, ਉਹਨੇ ਦੇਣਾ
ਤੇ ਤੂੰ ਕਰਾ
ਮੰਮੀ ਤੁਸੀਂ
ਕੁਛ?
ਦੇ, ਤੂੰ ਕਰਾ ਦੇ ਅੱਜ ਕੀ ਨਾਲ ਜੇ ਨਹੀਂ ਦੁੱਖ ਹੁੰਦਾ ਤਾਂ ਤੈਨੂੰ।
ਚੁੱਪ ਕਰ ਜਾਓ, ਨਾ ਲੜੋ ਭਾਬੀ ਨਾਲ।
ਕੋਈ ਨੀ ਪੁੱਤ, ਸਬਰ ਕਰ,
ਆਹ ਜਿਹੜੀਆਂ ਪੰਡਾਂ ਧੋਤੀਆਂ ਮੈਂ ਹੀ ਧੋਤੀਆਂ।
ਸਬਰ ਕਰਕੇ ਕੱਢ ਲਾ ਕੋਈ ਮਹੀਨਾ ਜਿਹੜਾ ਰਹਿ ਗਿਆ।
ਹਾਂ, ਸਬਰ ਕਰਕੇ ਕੱਢ ਲਿਆ ਕਰਾ ਜੀ ਤੂੰ। ਐ ਤਾਂ ਆਉਂਦਾ ਨੀ ਕਿ ਨਾ ਕਹਿੰਦੇ ਕਰਦੀ ਆ ਨਾਲ ਕੰਮ।
ਚੱਲ ਕੋਈ ਗੱਲ ਨਹੀਂ ਭਾਬੀ, ਤੁਸੀਂ ਮੰਮੀ ਨੂੰ ਨਾ ਹੀ ਬੋਲੋ।
ਤੇਰੇ ਕਰਕੇ ਹੁੰਦਾ ਸੀ, ਤੇਰਾ ਤਾਂ ਐਕਟਿਵ ਫਾਹਾ ਵੱਢ ਕੇ ਰਹੂੰਗੀ ਮੈਂ। ਜਿੰਨੀ ਗਾਲ ਪਾਉਂਦੀ ਆ, ਤੂੰ ਹੀ ਪਾਉਂਦੀ ਆ ਸਾਡੇ ਘਰ 'ਚ। ਮੈਂ ਕਰਦੀ ਨਾ ਮਾਸੀ ਨਾਲ ਹੁਣੇ ਗੱਲ ਜਾ ਕੇ।
ਇਹ ਤਾਂ ਘਰੋਂ ਕੱਢਣ ਨੂੰ ਕਾਹਲੀ। ਚੱਲ ਕੋਈ ਨੀ ਪੁੱਤ, ਮਾਪਿਆਂ ਨੂੰ ਹੋਰ ਕੀ ਚਾਹੀਦਾ, ਬੰਦੇ ਚੰਗੇ ਹੋਣ, ਵਰਤਣ ਵਾਲੇ ਹੋਣ, ਤੇ ਹੋਰ ਆਪਾਂ ਕੀ ਲੈਣਾ।
ਕੋਈ ਨੀ ਮੰਮੀ।
ਪੰਜ ਲੱਖ ਤੇਰੀ ਮਾਸੀ ਝੋਲੀ ਜਾਂਦੀ ਆ ਪਵਾਓ ਕੇ। ਕੋਈ ਨੀ ਪੁੱਤ, ਔਖੇ ਸੌਖੇ ਕਰ ਲਾਂਗੇ ਫਿਰ, ਹੋਰ ਕੀ ਆ।
ਚਲੋ ਕੋਈ ਨੀ ਮੰਮੀ, ਮੈਂ ਬੌਕਰ ਮਾਰ ਕੇ ਆਉਂਦੀ।
ਕਰ ਲਾ ਕੰਮ, ਕੋਈ ਨੀ ਪੁੱਤ, ਕਰਨਾ ਹੀ ਹੈ, ਤਾਂ ਕਰਮ ਹੁੰਦੇ ਆ ਬੰਦੇ ਦੇ। ਨਾ ਜਿੱਦਿਆ ਕਰ ਉਹਦੇ ਨਾਲ, ਖਬਰੇ ਤੈਨੂੰ ਗਾਂਹ ਹੀ ਸੁੱਖ ਮਿਲ ਜੇ। ਇਹ ਤਾਂ ਦੁਸ਼ਮਣ ਬਣੀ ਹੈ ਜਾਣ ਦੀ। ਚੱਲ ਵੇ ਮਣ, ਚੱਲ ਵੇ ਮਣ। ਏ ਸ਼ਿੰਦੋ ਨੂੰ ਤਾਂ ਫੋਨ ਲਾਵਾਂ, ਨੂੰ ਤਾਂ ਫੋਨ ਲਾਵਾਂ ਹੁਣ। ਅਣੀ ਕਿੱਧਰ ਗਈ ਉਹਨੇ ਦੁਸ਼ਮਣ, ਕਿਹੜਾ ਲਾ ਕੇ ਦੇਣਾ। ਜਾਨ ਦੀ ਵੈਰਨ ਬਣੀ ਹੈ ਮੇਰੀ। ਓਹੋ। ਨੀ ਅਮਨ, ਨੀ ਅਮਨ ਪੁੱਤ,
ਹਾਂਜੀ ਮੰਮੀ।
ਲੈ ਪੈਰ ਪਰੇ ਨੂੰ ਕਰ ਮਾੜਾ ਜਿਹਾ ਬੈਠਾ।
ਲੈ ਬਹਿ ਜਾਓ।
ਤੇ ਮੈਂ ਤੈਨੂੰ ਆਏ ਆਂਦੀ ਨੀ ਪੈ ਜਾ ਪੁੱਤ, ਮੈਂ ਤੈਨੂੰ ਕੀ ਕਿਹਾ, ਪਈ ਆ ਤੂੰ।
ਮੈਨੂੰ ਪੈਣ ਵੀ ਨਾ ਦਿਆ ਕਰੋ ਤੁਸੀਂ ਤਾਂ। ਹਾਂ, ਮੰਮੀ ਮੇਰਾ ਸਿਰ ਦੁਖਦਾ ਪਿਆ ਸੀਗਾ।
ਤੇ ਮੈਂ ਗੋਲੀ ਲੈ ਲਾ ਕੋਈ ਭਾਈ। ਮੈਨੂੰ ਨਾ, ਮੈਂ ਤਾਂ ਤੈਨੂੰ ਆਇਆ ਨਹੀਂ ਆ ਵੀ ਮੈਨੂੰ ਤੇਰੀ ਭੂਆ ਨੂੰ ਫੋਨ ਲਾ ਕੇ ਦੇ।
ਉਹ ਸੁੱਤੀ ਹੋਣੀ ਆ ਹੁਣ।
ਕੋਈ ਨਹੀਂ, ਮੇਰਾ ਤਾਂ ਫੋਨ ਚੱਕ ਹੀ ਲਊਗੀ, ਸੁੱਤੀ ਹੋਵੇ ਨਾ ਸੁੱਤੀ ਹੋਵੇ।
ਹਾਏ, ਉਹ ਕੈਨੇਡਾ ਚ ਆ ਬੈਠੀ ਤੇ ਉਹ ਸੁੱਤੀ ਹੋਊਗੀ।
ਕੋਈ ਨਹੀਂ, ਤੂੰ ਮੈਨੂੰ ਫੋਨ ਲਾ ਦੇ ਮੇਰੀ।
ਉੱਥੇ ਮੰਮੀ ਰਾਤ ਦੇ ਦੋ ਵਜੇ ਪਏ ਆ।
ਤੂੰ ਮੈਨੂੰ ਕਿਹੜਾ ਇੱਕ ਵਾਰੀ ਫੋਨ ਤਾਂ ਲਾ ਦੇ, ਜੇ ਨਾ ਚੱਕਿਆ ਤਾਂ ਕੱਟ ਦਿਆਂਗੇ, ਕੋਈ ਨਹੀਂ। ਚੱਕ ਹੀ ਲੈਣਾ ਉਹਨੇ ਫੋਨ, ਮੈਨੂੰ ਪਤਾ ਮਿੰਦੋ ਦਾ, ਛਿੰਦੋ ਦਾ। ਮਿੰਦੋ ਤਾਂ ਦੁਸ਼ਮਣ ਆ ਮੇਰੀ।
ਵੀਡੀਓ ਕਾਲ ਕੇ ਦੂਜੂ
ਨੀ ਭੈਣੇ ਆ WhatsApp ਤੇ ਕੀ ਇੱਥੇ ਲਾਉਣਾ ਉਹਨੂੰ ਉੱਥੇ ਲਾ ਦੇ। ਵੀਡੀਓ ਕਾਲ ਕੀ ਕਰਨੀ ਲਾ ਕੇ ਮੈਂ ਉਹ ਲਾ ਦੇ।
ਰਿੰਗ ਜਾਂਦੀ ਆ, ਚੱਕ ਲਿਆ।
ਹੈਲੋ।
ਹੈਲੋ
ਹਾਂਜੀ।
ਹੈਲੋ, ਨੀ ਸ਼ਿੰਦੋ ਤੇਰੀ ਆਵਾਜ਼ ਨਹੀਂ ਨੀ ਆਉਂਦੀ, ਕਿੱਥੇ ਬੈਠੀ ਆ?
ਨਹੀਂ ਭਾਬੀ, ਤੁਹਾਡੀ ਆਵਾਜ਼ ਤਾਂ ਵਧੀਆ ਹੁੰਦੀ ਆ।
ਹੁਣ ਆਈ ਹੁਣ। ਹੋਰ ਸ਼ਿੰਦੋ ਠੀਕ ਆ?
ਹਾਂ, ਠੀਕ ਹੈ।
ਚੰਗਾ ਚੱਲੀ ਜਾਂਦਾ ਕੰਮ ਕਰ?
ਹਾਂ, ਚੱਲੀ ਜਾਂਦਾ ਵਧੀਆ।
ਨੀ ਮੈਨੂੰ ਅਮਨ ਆਂਦੀ ਕਿ ਭੂਆ ਤਾਂ ਸੁੱਤੀ ਪਈ ਹੋਣੀ, ਕੀ ਫੋਨ ਲਾਉਣਾ। ਮੈਂ ਕਿਹਾ ਤੂੰ ਲਾ ਤਾਂ ਸਰੀ, ਖਰੇ ਚੱਕ ਹੀ ਲਵੇ।
ਨਹੀਂ ਨਹੀਂ, ਅੱਜ ਮੈਂ ਡਿਊਟੀ ਤੋਂ ਲੇਟ ਆਈ ਸੀਗੀ।
ਅੱਛਾ, ਹੋਰ ਜਵਾਕ ਚੱਲੇ ਠੀਕ ਆ ਤੇਰੇ?
ਵਧੀਆ, ਆਪਣੀ ਸੁਣਾਓ, ਠੀਕ ਠਾਕ ਆ?
ਠੀਕ ਆ ਸਾਰੇ ਵਧੀਆ ਸ਼ਿੰਦੋ। ਹੋਰ ਸਰਬਾ ਠੀਕ ਆ?
ਹਾਂ, ਠੀਕ ਆ ਭਾਬੀ, ਵਧੀਆ।
ਜਾਂਦਾ ਕੰਮ ਕੁੰਮ ਤੇ ਕਿ ਘਰੇ ਹੀ ਹੁੰਦਾ?
ਨਹੀਂ, ਘਰੇ ਹੀ ਹੁੰਦੇ ਆ ਹੁਣ ਤਾਂ।
ਅੱਛਾ
ਮੰਮੀ ਕੰਮ ਦੀ ਗੱਲ ਕਰਕੇ ਕੰਮ ਨਿਬੇੜੋ।
ਕੁੜੇ ਖੈਰ ਸੁੱਖ ਤਾਂ ਪੁੱਛਣੀ ਆ ਹੁਣ ਜਵਾਕੜੀ ਨੂੰ।
ਹਾਂ, ਜਵਾਕੜੀ ਪੰਜਾਹ ਸਾਲ ਦੀ ਹੋਈ ਪਈ ਹੈ, ਹਜੇ ਜਵਾਕੜੀ ਹੈ।
ਹਾਂ, ਘਰੋਂ ਰੋਟੀ ਜਾਂਦਾ ਭਾਬੀ ਇੰਨਾ
ਨੀ ਭੈਣਿਆ ਤੇਰੀ ਨੂੰਹ ਆ, ਬਸ ਐਂ ਕਰੀ ਜਾਂਦੀ ਆ।
ਕੀ ਹੋ ਗਿਆ?
ਇਹ ਕੀ ਹੋਣਾ ਸੀਗਾ ਸ਼ਿੰਦੋ, ਕੁੜੀ ਦਾ ਰਿਸ਼ਤਾ ਆਇਆ
ਹਾਂ।
ਤੇ ਮੇਰੀ ਭੈਣ ਕਰਾਉਂਦੀ ਹੈ ਰਿਸ਼ਤਾ।
ਕੋਮਲ ਦਾ?
ਤੇ ਹੋਰ ਮੈਂ ਤਾਂ ਆਖਿਆ ਸੀ ਹਜੇ ਭਾਈ ਹੁਣ ਕੁੜੀ ਹਜੇ ਪੜ੍ਹ ਕੇ ਹੀ ਹਟੀ ਤੇ ਕੋਈ ਕੋਰਸ ਕਰਾ ਦਾਂਗੇ ਤਾਂ।
ਕੋਮਲ ਕੌਣ ਆ?
ਮੇਰੀ ਭੈਣ ਹੀ ਆ, ਇਹਦੀ ਮਾਸੀ ਕੋਮਲ ਦੀ।
ਅੱਛਾ।
ਉਹ ਪਾਉਂਦੀ ਆ ਦਸ ਗਵਾਂਢੋਂ ਆ ਮੁੰਡਾ ਕੋਈ ਉਹਨਾਂ ਦੇ, ਤੇ ਇਹ ਹੁਣ ਤਲੀਆਂ ਦੇ ਥੱਲੇ ਤੇਲ ਦੇਈ ਬੈਠੀ, ਮੈਨੂੰ ਆਂਦੀ ਰਿਸ਼ਤਾ ਕਰਨਾ ਹੀ ਕਰਨਾ। ਮੈਂ ਤਾਂ ਆਖਿਆ ਸੀ ਕੋਈ ਦੋ ਸਾਲ ਹੋਰ ਠਹਿਰ ਜਾਂਦੇ ਆ, ਕਿ ਵਿਆਹ ਤਾਂ ਕਰ ਹੀ ਦੇਣਾ।
ਆਏ ਤਾਂ ਕੋਈ ਗੱਲ ਨੀ ਭਾਬੀ, ਪਰ ਪੁੱਛ ਪੜਤਾਲ ਚੰਗੀ ਤਰ੍ਹਾਂ ਕਰੋ, ਪੈਲੀ ਪੱਠਾ ਕੀ ਕੁਛ ਹੈਗਾ, ਕੀ ਕੁਛ ਨਹੀਂ। ਅੱਜ ਕੱਲ ਮੁੰਡੇ ਨਸ਼ੇ ਤੇ ਹੀ ਬੜੇ ਲੱਗੇ ਹੋਏ ਆ ਹਨਾ ਪੰਜਾਬ 'ਚ।
ਨਹੀਂ
ਭੂਆ ਜੀ, ਜੇ ਹੁੰਦਾ ਤਾਂ ਹੋਣ ਦੋ, ਤੁਸੀਂ ਵਿੱਚ ਲੱਤ ਨਾ ਅੜਾਇਓ। ਹਾਂ।
ਸੁਣ ਲੈ।
ਕੀ ਹੋਈ ਜਾਂਦਾ ਨੀ ਤੈਨੂੰ?
ਨਹੀਂ ਨਹੀਂ, ਤੁਸੀਂ ਵਿੱਚ ਵਾਲੇ ਨਾ ਉਹ ਬਣਿਓ।
ਇਹਦਾ ਅੱਧ ਢਿੱਡ ਦੁਖਦਾ ਰਹਿੰਦਾ।
ਜੇ ਹੁੰਦਾ ਤਾਂ ਮਾਸੀ ਕਰਾਉਂਦੀ ਹੈ, ਮਾੜਾ ਕੋਈ ਕਰਾਉਂਦੀ ਹੋਊਗੀ।
ਅੱਜ ਕੱਲ ਕੋਈ ਪਤਾ ਨੀ ਭੈਣੇ, ਮੈਨੂੰ ਤਾਂ ਕਿਸੇ ਤੇ ਨੀ ਧਿਆਨ ਆਉਂਦਾ।
ਫਿਰ ਆਪਦੇ ਕੋਲੇ ਕੈਨੇਡਾ ਲੈ ਜਾ।
ਲੈ ਜੂੰਗੀ, ਤੂੰ ਕਾਹਦਾ ਔਖੀ ਹੁੰਨੀ ਆ?
ਦਸ ਸਾਲ ਹੋ ਗਏ ਉਦੋਂ ਦਾ ਤਾਂ ਲਿਜਾਇਆ ਨਹੀਂ ਗਿਆ ਤੇ ਹੁਣ ਤੂੰ ਲੈ ਕੇ ਜਾਏਂਗੀ।
ਜਾਣੇ ਵਾਲੀ ਧੀ ਆ, ਲੈ ਜਾਂਗੇ ਬਥੇਰਾ। ਹੋਰ
ਠੀਕ ਆ ਬਸ ਮੈਂ ਤਾਂ ਮੈਂ ਤਾਂ ਉਹ ਤਾਂ ਐਂ ਆਂਦੇ ਸੀਗੇ ਵੀ ਉੱਕਾ ਪੁੱਕਾ ਕੇ ਪੰਜ ਲੱਖ ਰੁਪਈਆ ਹੀ ਲਵਾਂਗੇ, ਵੀ ਉਹ ਹੋਰ ਨਹੀਂ ਕੁਛ ਵੀ ਲੈਂਦੇ ਸੀ, ਸਾਡੀ ਕੋਈ ਮੰਗ ਨਹੀਂ।
ਹੋਰ ਕੀ ਆਂਦੇ ਸੀ ਭਾਬੀ ਫਿਰ?
ਤੇ ਆਖੇ ਕੁੜੀ ਕੰਮ ਵਾਲੀ ਹੋਵੇ, ਆਖੇ ਪੰਜ ਲੱਖ ਰੁਪਈਆ ਝੋਲੀ 'ਚ ਪਵਾਵਾਂਗੇ ਅਸੀਂ ਉੱਕਾ ਪੁੱਕਾ।
ਹੂੰ।
ਹੁਣ ਤੇਰੀ ਮਾਸੀ ਦਾ ਭਾਈ ਤਸੱਲੀਆਂ ਦੇਈ ਜਾਂਦੀ ਆ ਹਨਾ, ਫਿਰ ਹੁਣ ਐ ਮਾੜਾ ਤਾਂ ਨਾ ਕਰਾ ਦੂਗੀ ਉਹਦਾ।
ਆਹ ਤਾਂ ਕੋਈ ਗੱਲ ਨੀ ਭਾਬੀ, ਪੰਜ ਦੇ ਥਾਂ ਦਸ ਲਾਵਾਂਗੇ, ਪਰ ਘਰ ਵਧੀਆ ਹੋਵੇ।
ਹੁਣ ਤਸੱਲੀਆਂ ਤਾਂ ਦੇਈ ਜਾਂਦੀ ਆ ਭਾਈ।
ਮਾਸੀ ਦਸ, ਭੂਆ ਦਸ ਲੱਖ ਤਾਂ ਐਂ ਕਹਿਤਾ ਜਿਵੇਂ ਤੂੰ ਦੇਂਗੀ।
ਚੱਲ ਕੋਈ ਨੀ, ਮੈਂ ਚੰਗੀ ਤਰ੍ਹਾਂ ਸਾਰੀ ਪੁੱਛ ਪੜਤਾਲ ਕਰਕੇ ਨਾ ਗੱਲ ਕਰੇ, ਕੋਈ ਨੀ, ਪੈਸੇ ਤਾਂ ਮੈਂ ਅਕਾਊਂਟ 'ਚ ਭੇਜ ਦੂੰਗੀ।
ਚੰਗਾ ਚੰਗਾ ਨੀ ਭੈਣੇ, ਮੈਨੂੰ ਤਾਂ ਬਸ ਤੇਰੇ ਤੋਂ ਹੀ ਆਸ ਸੀਗੀ, ਹੋਰ ਤਾਂ ਮੈਨੂੰ ਕਿਸੇ ਤੋਂ ਨਹੀਂ ਆਸ, ਤਾਂ ਹੀ ਮੈਂ ਤੈਨੂੰ ਫੋਨ ਲਾਇਆ ਸੀ।
ਕੋਈ ਨੀ ਕੋਈ ਨੀ ਭਾਬੀ, ਮੈਨੂੰ ਪਤਾ ਹੀ ਹੈ ਇਹਨਾਂ ਦਾ, ਕਿੰਨਾ ਕੁ ਜੀਆ ਇਹਨਾਂ ਦਾ।
ਹਾਂ। ਚੱਲ ਨੀ ਭੈਣੇ, ਰਲ ਮਿਲ ਕੇ ਕ- ਜਵਾਕੜੀ ਬਾਹਰ ਉਠਾ ਦਿਆਂਗੇ, ਮੈਨੂੰ ਤੇ ਇਹਦਾ ਹੀ ਝੋਰਾ ਬਾਹਲਾ ਹੁੰਦਾ।
ਹਾਂ। ਕੋਈ ਨੀ ਕੋਈ ਨੀ।
ਸਾਡੇ ਕੋਲੇ ਤਾਂ ਭੂਆ ਹੈ ਨਹੀਂ ਕੁਛ।
ਇਹ ਬੜੀ ਬੜੀ ਜ਼ਰੂਰੀ ਆ।
ਸੁਣੀ ਜਾਨੀ ਆ, ਸੁਣੀ ਜਾਨੀ ਆ ਭੈਣੇ, ਬਸ ਜੂਨ ਕੋਈ ਨਹੀਂ ਮੇਰੀ, ਟਾਈਮ ਪਾਸ ਆ ਇੱਕ।
ਹਾਂ, ਇਹਦੀ ਤਾਂ ਜੂਣ ਹੈ ਹੀ ਨਹੀਂ ਭੂਆ ਜੀ, ਇਹਦੀ ਨਹੀਂ ਜੂਣ ਹੈਗੀ।
ਚਲ ਕੋਈ ਨੀ ਭਾਬੀ, ਤੂੰ ਕੁੜੀ ਦਾ ਵਿਆਹ ਕਰ, ਮੈਂ ਤੈਨੂੰ ਇੱਥੇ ਲੈ ਆਉਣਾ, ਮੇਰੇ ਕੋਲੇ ਰਹੀਂ।
ਹਾਂ, ਲੈ ਜਾ ਲੈ ਜਾ ਲੈ ਜਾ, ਹੁਣੇ ਲੈ ਜਾ, ਸੱਦ ਲਾ।
ਚੰਗਾ ਚੰਗਾ ਭੈਣੇ, ਚੰਗਾ। ਚੱਲ ਚੰਗਾ, ਫਿਰ ਮੈਂ ਤੈਨੂੰ ਦੱਸੂ ਜਿਵੇਂ ਹੋਇਆ। ਚੰਗਾ।
ਚੰਗਾ ਚੰਗਾ।
ਭਾਈ ਆਏ ਨਹੀਂ ਬੋਲੀਦਾ ਹੁੰਦਾ, ਜੇ ਕੋਈ ਭੈਣ ਭਰਾ ਬਾਂਹ ਫੜਨ ਵਾਲਾ ਹੋਵੇ ਨਾ ਰਿਸ਼ਤੇਦਾਰ, ਤੇ ਉਹਦੇ ਨਾਲ ਥੋੜੀ ਜਿਹੀ ਲਿਆਕਤ ਵਰਤਣੀ ਚਾਹੀਦੀ ਆ।
ਨਹੀਂ, ਸਾਨੂੰ ਨਹੀਂ ਕੋਈ ਲੈ ਸਾਡੇ।
ਤੂੰ ਲਾ ਦੇਂਗੀ ਪੰਜ ਲੱਖ? ਤੂੰ ਲਾ ਦੇ, ਕਿੱਥੋਂ ਲਾ ਦੇਂਗੀ ਪੰਜ ਲੱਖ?
ਕੋਈ ਨਹੀਂ, ਦੇ ਦਾਂਗੇ। ਪੰਜ ਲੱਖ ਦਾ ਮੈਂ ਚਾਰ ਲੱਖ ਦੇਣਾ, ਤੈਨੂੰ ਬੜਾ ਪਤਾ, ਪੰਜ ਹੀ ਦਊਂਗੀ ਮੈਂ ਪੂਰਾ।
ਦੇ ਦੇਂਗੀ।
ਹਾਂ, ਤੂੰ ਤਾਂ ਸਾਨੂੰ ਵੱਢਣ ਨੂੰ ਆਈ ਹੈ। ਸਾਡੇ ਵਿਆਹ ਤੇ ਕੀ ਲਾਇਆ ਸੀਗਾ?
ਮੈਨੂੰ ਤਾਂ ਪਤਾ ਨਹੀਂ ਭਾਈ, ਮੈਂ ਤਾਂ ਕੁੜੀ ਨੂੰ ਜਿੰਨਾ ਮੰਗਿਆ ਮੈਂ ਤਾਂ ਦੇ ਕੇ ਤੋਰੂੰਗੀ, ਤੇ ਮੇਰੇ ਨਾਲ ਬਾਹਲਾ ਮੱਥਾ ਖਪਾਈ ਨਾ ਕਰ।
ਤੂੰ ਵਾਲੇ ਚੁੰਗਲਾਈ ਨਾ, ਹੁਣ ਪੰਜ ਲੱਖ ਉਹ ਦੇਂਗੀ, ਗਾਹ ਫਿਰ ਹੋਰ ਮੰਗਣਗੇ। ਬਾਹਲਾ ਨਾ ਕਰੀ, ਮੈਂ ਤੈਨੂੰ ਦੱਸਤਾ। ਹਾਂ।
ਮੈਂ ਤਾਂ ਨਾ ਫੋਨ ਦਾ ਆਪਦੇ ਦਾ ਕਵਰ ਬਦਲਾਉਣਾ ਸੀ, ਉਹ ਨਹੀਂ ਮੇਰੇ ਤੋਂ ਬਦਲਾ ਹੋਇਆ। ਹੁਣ ਕਿਵੇਂ ਅਰਮਾਨ ਨਾਲ ਪਈ ਆ?
ਕੀ ਭਾਲਦੀ ਜਾਣ ਦੀ ਦੁਸ਼ਮਣ ਮੇਰੇ ਤੋਂ?
ਜਾਂਦੀ ਹੈ ਦੁਸ਼ਮਣੀ ਨੀ। ਹੁਣ ਕਿੱਧਰ ਗਈ ਤੇਰੀ ਉਹ ਨਨਾਣ ਜਿਹੜੀ ਕਹਿੰਦੀ ਸੀ ਮੈਂ ਦਸ ਲੱਖ ਲਾਉਂਗੀ?
ਤੇ ਲਾਇਆ ਹੀ ਆ ਫਿਰ, ਉਹਨੇ ਦਿੱਤੇ ਹੀ ਆ ਪੈਸੇ, ਲਾਇਆ ਨਹੀਂ ਪੰਜ ਲੱਖ ਰੁਪਈਆ?
ਹਾਂ, ਪੰਜ ਲੱਖ ਉਹਨੇ ਤਾਂ ਝੋਲੀ ਚ ਪਾਤਾ, ਜਿਹੜੇ ਦੂਜੇ ਉਹ ਸਾਡੇ ਹੀ ਲੱਗੇ।
ਤੇ ਤੁਸੀਂ ਲਾਉਣੇ ਸੀ, ਉਹ ਕਿਹੜਾ ਮੁੱਲ ਲਿਆਂਦੀ ਸੀ ਕਿਤੋਂ?
ਉਹ ਕਹਿੰਦੀ ਸੀ ਪੰਜ ਦਾ ਭਾਵੇਂ ਦਸ ਲੱਗ ਜੇ, ਤੇ ਹੁਣ ਕਿੱਧਰ ਗਈ ਹੈ?
ਮੈਂ ਮੈਂ ਕਿਹੜਾ ਉਹ ਮੁੱਲ ਲਿਆਂਦੀ ਸੀ ਵੀ ਮੈਂ ਕਿਤੋਂ ਹੋਰ ਲਿਆ ਕੇ ਲਾਉਣੇ ਸੀ?
ਹਾਂ, ਹੋਰ ਤਾਂ ਤੂੰ ਕਿੱਥੋਂ ਲਿਆਉਣੀ ਸੀ? ਲਿਆਉਣੇ ਤਾਂ ਅਸੀਂ ਦੇਣੇ ਸੀਗੇ ਹੈ, ਤੇ ਤੂੰ ਨਾ ਦੀ ਗਾਂਹ ਦੀ ਗਾਂਹ ਸਿਫਾਰਸ਼ਾਂ ਪਵਾ ਕੇ ਤੇ ਸਾਡਾ ਕਦੋਂ ਹਿਆਲ ਲਵਾਉਣੀ ਹੈ?
ਕਿਉਂ, ਉਹਨੇ ਤੁਹਾਨੂੰ ਕੀ ਕਹਤਾ ਜਵਾਕੜੀ ਨੇ? ਕੀ ਲਾਤਾ ਹਯਾ ਤੇਰਾ?
ਉਹਨੇ ਸਾਨੂੰ ਕੀ ਕਹਿਤਾ ਜਵਾਕੜੀ ਨੂੰ? ਉਹ ਤਾਂ ਜਵਾਕੜੀ ਹੈ, ਉਹ ਤਾਂ ਜਵਾਕੜੀ, ਅਸੀਂ ਜਵਾਕ ਨਹੀਂ?
ਕੀ ਕਹਿ ਕੀ ਲਾਤਾ?
ਸਾਡੇ ਲਈ ਕੀਤਾ ਕੀ ਆ?
ਸਾਰਾ ਕੁਝ ਤੁਹਾਡਾ ਹੀ ਆ ਭਾਈ, ਮੈਂ ਕੀ ਲੈ ਕੇ ਜਾਣਾ ਇੱਥੋਂ?
ਹਾਂ, ਸਾਰਾ ਕੁਛ।
ਦਵਾਈ ਆ, ਗੋਲੀਆਂ ਦਾ ਫੱਕਾ, ਮੈਂ ਤਾਂ ਪੈਨਸ਼ਨ ਆਉਂਦੀ ਤੇ ਮੈਂ ਤਾਂ ਉਹਦੇ ਤੋਂ ਲੈ ਲੈਣੀ ਉਹਦੇ ਚ।
ਹਾਂ, ਬਸ ਪੈਨਸ਼ਨ ਤੋਂ ਹੀ ਲੈ ਕੇ ਤੈਨੂੰ ਕੁਛ ਮਿਲਦਾ। ਜਦੋਂ ਪੈਨਸ਼ਨ ਨਹੀਂ ਲੱਗੀ ਸੀ ਉਦੋਂ ਕਿੱਥੋਂ ਖਾਂਦੀ ਸੀ?
ਉਦੋਂ ਤਾਂ ਰੱਬ ਨੇ ਮੈਨੂੰ ਰੋਗ ਹੀ ਨਹੀਂ ਲਾਇਆ ਸੀ। ਅਤੇ ਤੂੰ ਤੂੰ ਹੀ ਲਾਏ ਜਿੰਨੇ ਰੋਗ ਲਾਏ ਆ ਮੈਨੂੰ।
ਰੋਗ ਹੀ ਨਹੀਂ ਲਾਇਆ ਸੀ। ਹਾਂ, ਮੈਂ ਹੀ ਲਾਇਆ ਰੋਗ, ਮੈਂ ਹੀ ਲਾਇਆ।
ਹਾਂ, ਵਧੀਆ ਸੀ, ਮੈਂ ਤਾਂ ਟੱਲੀ ਵਰਗੀ ਜਵਾਕ ਪਾਲ ਲਏ ਸੀ ਵਧੀਆ ਆਪਦੇ।
ਹਾਂ, ਸਾਨੂੰ ਨਹੀਂ ਪਤਾ ਜਿੰਨਾ ਖਰਚਾ ਉਹਦੇ ਵਿਆਹ ਤੇ ਕੀਤਾ, ਸਾਨੂੰ ਤਾਂ ਗੱਡੀ ਲੈ ਕੇ ਦੇ।
ਤੇ ਤੁਹਾਡੇ ਕੋਲੇ ਆ, ਮੇਰੇ ਕੋਲੇ ਕੀ ਆ ਗੱਡੀ ਲੈਣ ਨੂੰ?
ਜਿੰਦੇ ਤੋਂ ਝੋਲੀ ਪਵਾਏ, ਜਿੰਦੇ ਤੋਂ ਝੋਲੀ ਪਵਾਏ ਨਾ ਪੰਜ ਲੱਖ, ਉਹਨੂੰ ਕਹਿ।
ਹੱਥ ਵੱਸ ਤੇਰੇ ਆ। ਹੈ ਹੀ ਨਹੀਂ ਉਹਦੇ ਕੋਲੇ ਤਾਂ ਦੇਣ ਨੂੰ, ਉਹਨੇ ਤਾਂ ਕੁੜੀ ਨੂੰ ਸੈੱਟ ਕਰਾ ਕੇ ਦੇਣਾ।
ਸਾਨੂੰ ਨਹੀਂ ਪਤਾ। ਸੈੱਟ ਕਰਾ ਕੇ, ਅੱਛਾ ਹੁਣ ਸੈੱਟ ਵੀ ਕਰਾ ਕੇ ਦੇਣਾ।
ਤੇ ਪਾਵਾਂਗੇ ਕੁੜੀ ਨੂੰ। ਪਾਇਆ ਕੀ ਘਰੋਂ ਤੁਸੀਂ?
ਹਜੇ ਪੰਜ ਲੱਖ ਰੁਪਈਆ ਦਸ ਲਾਤਾ ਵਿਆਹ ਤੇ, ਤੇ ਹਜੇ ਕਹਿੰਦੀ ਪਾਇਆ ਕੀ ਆ?
ਨਹੀਂ, ਮੈਨੂੰ ਐਂ ਦੱਸ ਵੀ ਤੂੰ ਦੱਸ ਦੇ ਕੀ ਲਾਇਆ ਕੁੜੀ ਦੇ ਵਿਆਹ ਤੇ?
ਅਸੀਂ ਸੱਤ ਲੱਖ ਰੁਪਈਆ ਨਹੀਂ ਲਾਇਆ?
ਕੀ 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 ਉਹਦੇ ਸੱਤ ਲੱਖ ਦਾ ਤੂੰ ਉਹਨੂੰ ਟਰਾਲੇ ਘੋੜੇ ਭਰ ਕੇ
ਤੇ ਐਡੀ ਪੈਲਸ ਚ ਉਹਦਾ ਵਿਆਹ ਕਰਤਾ, ਉੱਥੇ ਖਰਚਾ ਨਾ ਆਇਆ?
ਨਾ ਖਰਚਾ।
ਪਾਇਆ ਤਾਂ ਤੁਸੀਂ ਕੱਲਾ ਕੜਾ ਛਾਪ ਅਸੀਂ ਮੁੰਡੇ ਨੂੰ ਪਾਤੀ, ਹੋਰ ਦੱਸੋ ਅਸੀਂ ਕੀ ਕਰ ਦਈਏ?
ਕੜਾ ਛਾਪ ਕਿਹਨੇ ਪਾਇਆ ਤੈਨੂੰ ਪਤਾ? ਕੜਾ ਛਾਪ ਕਿੱਥੋਂ ਪਾਇਆ?
ਹਾਂ, ਕੋਈ ਕੁੜੀ ਨੇ ਨਹੀਂ ਪਾਇਆ, ਸੀ ਬਣਾ ਕੇ ਦਿੱਤਾ ਤੇ- ਤੇਰੇ ਪੁੱਤ ਦਾ ਕੜਾ ਸੀ ਉਹ ਪਾਇਆ ਸੀ।
ਕੁੜੀ ਨੇ ਪਾਇਆ। ਆ ਪਾਇਆ ਜਾਂਦੀ ਰਹਿ ਤੂੰ ਤਾਂ ਪਿੰਡ ਦੀ ਜੂੰ ਨਾ ਦੇਵੇਂ ਜੇ ਨਾਲ ਹੀ ਕੜਾ ਆਪਦੀ।
ਹਾਂ, ਜਾਂਦੀ ਰਹਿ। ਹਾਂ, ਮੈਂ ਤਾਂ ਮੈਂ ਮੇਰਾ ਤਾਂ ਨਾ
ਭਾਈ ਆਵੇ ਮੇਰੇ 'ਚ ਤਾਂ ਹਿੰਮਤ ਨਹੀਂ ਤੇਰੇ ਨਾਲ ਜਿੱਦਣ ਦੀ, ਤੇ ਮੇਰੇ ਤੁਰ ਜਾਂਦੀ ਆ।
ਚੱਕ ਮੰਜਾ ਤੇ ਉਹ ਚੱਲ ਚੱਲ, ਤੇਰਾ ਤਾਂ ਮੰਜਾ ਮੈਂ ਉੱਥੇ ਹਵੇਲੀ ਚ ਜਾ ਕੇ ਆਵਾਂ। ਤੂੰ ਸਾਨੂੰ ਦੁਖੀ ਕੀਤਾ ਹੋਇਆ।
ਤੇ ਉਹ ਤਾਂ ਪਤਾ ਹੀ ਆਹ ਕੁਛ ਹੀ ਕਰੇਂਗੀ, ਭਲੇ ਘਰ ਦੀ ਧੀ ਨਹੀਂ ਤੂੰ। ਭਲੇ ਘਰ ਦੀਆਂ ਧੀਆਂ ਨਹੀਂ ਐ ਕਰ।
ਮੈਂ ਭਲੇ ਘਰ ਦੀ ਧੀ ਸੀਗੀ ਸੀਗੀ, ਤੂੰ ਰਹਿਣ ਨਹੀਂ ਦਿੱਤਾ ਮੈਨੂੰ।
ਨਹੀਂ ਨਹੀਂ, ਭਲੇ ਘਰ ਦੀ। ਕੋਈ ਨਹੀਂ, ਇਹ ਪੁੱਤ ਮੰਜਾ ਤਾਂ ਮੈਂ ਲੈ ਜੂੰਗੀ, ਕੋਈ ਨਹੀਂ, ਕਿਤੇ ਤੇਰੀ ਮਾਂ ਦੇ ਟਾਈਮ ਵੀ ਇਹ ਆ ਜਾਣ।
ਲੈ ਜਾ। ਕੋਈ ਨਹੀਂ, ਮੇਰੀ ਮਾਂ ਤੇ ਜਦੋਂ ਆਊਗਾ ਵੇਖੀ ਜਾਊਗੀ।
ਕੋਈ ਨਹੀਂ, ਹਾਂ, ਇਹ ਇਹ ਭਲੇ ਘਰ ਦੀਆਂ ਧੀਆਂ ਦੀ ਨਿਸ਼ਾਨੀ ਨਹੀਂ ਪੁੱਤ ਇਹ।
ਚੱਲ ਹਵੇਲੀ 'ਚ ਜਾ ਕੇ ਮੰਜਾ ਡਾ ਲਾ ਦਾ।
ਕੋਈ ਨਹੀਂ, ਕੋਈ ਨਹੀਂ, ਮੈਂ ਤਾਂ ਸਾਰੀ ਉਮਰ ਕੱਢ ਲਈ, ਥੋੜੀ ਰਹਿ ਗਈ ਤੇ ਮੇਰੀ ਤਾਂ ਕੋਈ। ਪਰ ਤੇਰੇ ਪਤਾ ਲੱਗ ਗਿਆ ਵੀ ਤੂੰ ਹੈ ਨਹੀਂ ਭਲੇ ਘਰ ਦੀ, ਭਲੇ ਘਰ ਦੀਆਂ ਧੀਆਂ ਨਹੀਂ ਐ ਕਰਦੀਆਂ।
ਹੈ ਨਹੀਂ, ਮੈਂ ਤਾਂ ਭਲੇ ਘਰ ਭਲੇ ਘਰ ਦੀਆਂ ਕੁੜੀਆਂ ਦਾ ਕੋਈ ਉਹ।
ਹਾਂ, ਤੇਰੇ ਮਾਂ ਪਿਓ ਨੇ ਨੀ ਤੈਨੂੰ ਦੇ ਕੇ ਤੋਰਿਆ ਕੁਛ? ਉਹਨਾਂ ਨੇ ਵੀ ਤਾਂ ਤੈਨੂੰ ਸਾਰਾ ਕੁਛ ਦੇ ਕੇ ਹੀ ਤੋਰਿਆ। ਜੇ ਮੈਂ ਜਵਾਕ
ਬੁੜੀਏ, ਮੇਰੇ ਮਾਂ ਪਿਓ ਤੇ ਨਾ ਜਾ ਤੂੰ, ਮੈਂ ਤੈਨੂੰ ਦੱਸਦਾ।
ਤੇ ਬੁੜੀ ਕੌਣ ਹੁੰਦੀ? ਤੇਰੀ ਮਾਂ ਹੋਊਗੀ ਬੁੜੀ, ਤੇਰੀ ਮਾਂ ਹੋਊਗੀ ਬੁੜੀ।
ਤੂੰ ਹੀ ਹੈ ਬੁੜੀ, ਕਹੀ ਜਾਂਦੀ ਮੇਰੀ ਤਾਂ ਅੱਧੀ ਲੰਘ ਗਈ ਤੇ ਅੱਧੀ ਰਹਿ ਗਈ।
ਮਾੜਾ ਜਿਹਾ ਮੂੰਹ ਸੰਭਾਲ ਲਾ। ਹਾਂ, ਇਹ ਟਾਈਮ ਇਹ ਸਾਰਿਆਂ ਤੇ ਹੀ ਆਉਣਾ, ਕੋਈ ਨਹੀਂ ਤੇਰੇ ਵੀ ਆਊਗੀ ਭਰਜਾਈ ਜਦੋਂ ਤੈਨੂੰ ਪਤਾ ਲੱਗ ਜਾਣਾ ਜਿਹਨੇ ਤੈਨੂੰ ਥੜੇ ਨੇ ਚੜਨ ਦਿੱਤਾ।
ਹਾਂ, ਮਰੇ ਤੂੰ ਮੇਰੇ ਨਾਲ ਭੱਜ ਕੇ ਨਾ ਪੈ ਜਾਂਦੀ ਰਹਿ। ਕੋਈ ਨਹੀਂ ਮੇਰੀ, ਕੋਈ ਨਹੀਂ, ਨਾ ਚੜਨ ਦੇ।
ਤੂੰ ਮੇਰੀ ਧੀ ਤੇ ਤਾਂ ਲੱਗਦੀ ਆ।
ਹਾਂ, ਨਾ ਚੜਨ ਦੇ, ਨਹੀਂ ਚੜਨ ਦਿੰਦੀ।
ਨਹੀਂ ਆ ਵੇ ਭੈਣੇ, ਮੈਂ ਤਾਂ ਔਖੀ ਹੋ ਕੇ ਬਾਹਰੋਂ ਠਾਈ ਆ, ਮੈਂ ਕਹਿੰਦੀ ਵੀ ਸੁਖੀ ਵਸੇ ਮੇਰੀ ਧੀ।
ਹਾਂ, ਔਖੀ ਹੋ ਕੇ ਜਿਹੜਾ ਅਸੀਂ ਸੱਤ ਲੱਖ ਲਾ ਦੋ, ਸਾਡੇ ਪੈਸੇ ਹੀ ਨਹੀਂ।
ਹਾਂ ਹਾਂ, ਬਦਨ ਤੇਰੀ ਨੀਤ ਕਿਹੋ ਜਿਹੀ ਲੈ ਕੇ ਨਾ ਬਹਿ ਜੇ ਮੇਰੀ ਧੀ ਨੂੰ ਕਿਤੇ, ਤੇਰਾ ਸੱਤ ਲੱਖ ਜਿਹੜਾ ਤੂੰ ਲਾਤਾ।
ਹਾਂ ਹਾਂ, ਲੈ ਕੇ ਬਹਿ ਜੇ, ਕੋਈ ਨਹੀਂ, ਜਦੋਂ ਲੈ ਕੇ ਬੈਠੀ ਉਦੋਂ ਕਹਿ ਦੀ।
ਹਾਂ ਤੱਪੀ ਜਾਂਦੀ ਤੂੰ। ਲੈ ਮੈਂ ਤਾਂ ਲੈ ਮੈਂ ਤਾਂ ਡਾਲਿਆ ਇੱਥੇ ਮੰਜਾ, ਮੈਂ ਤਾਂ ਦੋ ਘਰਾਂ ਦੇ ਨਾ ਦੋ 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 ਘਰਾਂ ਦੇ ਚੂ- ਕੂੜਾ ਸੱਟ ਕੇ ਰੋਟੀਆਂ ਖਾ ਲੂੰਗੀ।
ਮੈਂ ਤਾਂ ਚੱਕ ਉਹ ਉੱਥੇ ਚੱਲ ਚੱਲ ਹਵੇਲੀ 'ਚ। ਉਹ ਤਾਂ ਸਾਨੂੰ ਪਤਾ ਸਾਨੂੰ ਬਦਨਾਮ ਕਰੇਂਗੀ, ਉਹ ਤਾਂ ਸਾਨੂੰ ਪਤਾ ਤੂੰ ਬਦਨਾਮ ਕਰੇਂਗੀ।
ਤੂੰ ਨਹੀਂ ਮੈਨੂੰ, ਤੂੰ ਕਰੂੰਗੀ, ਤੂੰ ਨਹੀਂ ਦਿੰਦੀ ਰੋਟੀਆਂ ਪੁੱਤ, ਮੈਂ ਤੇਰੇ ਲੱਛਣ ਵੇਖ ਲਏ ਸੀ।
ਨਹੀਂ ਦਿੰਦੀ, ਨਹੀਂ ਦਿੰਦੀ, ਚੱਲ ਚੱਲੀ ਰਹਿ, ਚੱਕ ਲੈ।
ਹਾਂ ਚੱਕ ਲੂੰਗੀ ਕੋਈ ਨਹੀਂ। ਹਾਂ
ਕਿਹੜਾ ਮੇਰਾ ਦਿਮਾਗ ਖਾਧਾ ਇਹ ਬੁੜੀ ਨੇ।
ਵਕਤ ਤਾਂ ਰੱਬ ਪਾਵੇ ਨਾ ਕਿਸੇ ਤੇ, ਪਰ ਇਹੋ ਜਿਹੀ ਨੋਹ ਨਾ ਕਿਸੇ ਤੇ ਆਵੇ।
ਸ਼ਿੰਦੋ ਜੀ ਨੂੰ ਲਾਉਣੀ ਆ ਫੋਨ, ਕਿੱਦਾਂ ਮੇਰਾ ਲਹੂ ਪੀਤਾ ਨਨਾਣ ਭਰਜਾਈ ਨੇ ਰਲ ਕੇ। ਸ਼ਿੰਦੋ ਸ਼ਿੰਦੋ ਲਾਈ ਬੈਠੀ ਐ। ਇਹਨੂੰ ਮੈਂ ਦੱਸਦੀ ਆਂ। ਹੁਣ ਤਾਂ ਉੱਠ ਖੜੀ ਹੋਣੀ ਆ। ਹੁਣ ਫੋਨ ਵੀ ਨਹੀਂ ਚੱਕਦੀ ਛੇਤੀ।
ਹੈਲੋ ਭਾਈ ਸੱਚੀ ਵੇਖੀਆਂ, ਕਿਵੇਂ ਆ ਅਮਨ?
ਠੀਕ ਆ ਭੂਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਬੜਾ ਚਿਰ ਬਾਅਦ ਫੋਨ ਲਾਇਆ ਕੁੜੇ, ਕਿਵੇਂ ਆ?
ਠੀਕ ਆ, ਵਧੀਆ। ਤੂੰ ਭੂਆ ਕਿੰਨਾ ਕੁ ਲਾ ਲਿਆ ਵਿਆਹ ਤੋਂ ਬਾਅਦ ਸਾਨੂੰ?
ਮੈਂ ਤਾਂ ਲਾ ਹੀ ਚੱਲੀ ਆ।
ਹਮ, ਇੱਕ ਫੋਨ ਨਹੀਂ ਆਇਆ ਤੇਰਾ, ਵਿਆਹ ਹੋਏ ਨੂੰ ਦੋ ਮਹੀਨੇ ਹੋ ਗਏ ਆ। ਲਾਇਆ ਤੂੰ ਫੋਨ
ਮੇਰਾ ਤਾਂ ਦੂਜੇ ਤੀਜੇ ਦਿਨ ਆਉਂਦਾ ਹੀ ਰਹਿੰਦਾ ਫੋਨ, ਤੂੰ ਨੀ ਗੱਲ ਕਰਦੀ ਤਾਂ ਕੀ ਹੋ ਗਿਆ?
ਤੇ ਫੋਨ ਤਾਂ ਮੇਰੇ ਤੇ ਹੀ ਆਉਂਦਾ।
ਤੇ ਤੈਨੂੰ ਦੱਸ ਨਹੀਂ ਪਤਾ ਲੱਗਦਾ ਫਿਰ, ਮੇਰੇ ਤਾਂ ਕੋਈ ਭਾਰੇ ਨਹੀਂ।
ਨਹੀਂ, ਮੇਰੀ ਗੱਲ ਸੁਣੋ ਭੂਆ ਜੀ, ਤੁਸੀਂ ਉਹਦੇ ਤੇ ਤਾਂ ਪੰਜ ਲੱਖ ਰੁਪਈਆ ਲਾ ਗਏ ਆ ਹੈ, ਤੇ ਜਿਵੇਂ ਉਹਦੇ ਤੇ ਪੰਜ ਲੱਖ ਲਾਇਆ ਉਵੇਂ ਸਾਡੇ ਅਕਾਊਂਟ 'ਚ ਪਾ ਦਿਓ ਪੰਜ ਲੱਖ ਸਿੱਧੇ ਹੋ ਕੇ।
ਹਾਂ,
ਹਾਂ,
ਕਿਉਂ, ਕੀ ਗੱਲ ਆ?
ਸਾਨੂੰ ਨਹੀਂ ਪਤਾ ਫਿਰ ਉਹਦੇ ਤੇ ਕਹਿੰਦੇ ਤੁਸੀਂ ਪੰਜ ਲੱਖ ਲਾਇਆ
ਤੂੰ ਤਾਂ ਮੇਰੀ ਭਤੀਜੀ ਸੀ।
ਤੇ ਅਸੀਂ ਕੁਛ ਨਹੀਂ ਲੱਗਦੇ ਤੇਰੇ?
ਤੇ ਮੈਂ ਕਦੋਂ ਕਿਹਾ ਨਹੀਂ ਕਰਦੇ? ਤੇਰੇ ਵਿਆਹ 'ਚ ਤੈਨੂੰ ਨੀ ਸੱਟ ਪਾਉਂਦੇ
ਅਸੀਂ ਕੁਛ ਨਹੀਂ ਨਾ ਲੱਗਦੇ ਤਾਂ ਕਰਕੇ ਤਾਂ ਕਰਕੇ
ਨਾ, ਤੇ ਤੇਰੇ ਵਿਆਹ 'ਚ ਤੈਨੂੰ ਨੀ ਸੱਟ ਪਾਇਆ ਉਹਨੇ, ਉਹਨੇ ਮੈਂ ਪੈਸੇ ਦੇ ਦੇ।
ਆ ਪਾਇਆ ਸੈੱਟ, ਉਦੋਂ ਸੈੱਟ ਕੋਈ ਪਾਇਆ ਸੀਗਾ ਤੂੰ,
ਨਾ ਨਾ, ਹੋਰ ਕੀ ਸੀ?
ਤੇ ਮੁੜ ਕੇ ਤੇਰੇ ਮੁੰਡੇ ਦੇ ਵਿਆਹ 'ਚ ਅਸੀਂ ਪਾ ਕੇ ਨਹੀਂ ਆਏ ਕੜਾ।
ਰਸਾ ਪਾਇਆ ਸੀ ਰਸਾ ਨਾ, ਰਸਾ ਪਾਇਆ ਸੀ ਤੇਰੇ ਨਾਲ।
ਤੁਹਾਡੇ ਨੌਂ ਦੇ ਤੇਰੀ ਦੇ ਕੰਨਾਂ ਨੂੰ ਪਾ ਕੇ ਆਏ ਤੇ ਮੁੰਡੇ ਤੇਰੇ ਨੂੰ ਕੜਾ ਤੇ ਚੈਨੀ ਪਾ ਕੇ ਆਏ, ਉਹ ਸਾਡਾ ਹੈ ਨਹੀਂ ਸੀ? ਸੈੱਟ 'ਚ ਆ ਗਿਆ ਪਾ ਕੇ ਤੂੰ ਤੋਂ ਅੱਧੇ ਤੋਲੇ ਦਾ ਸੈੱਟ।
ਤੇ ਨਾਲ ਕੀ ਦੱਸ ਨਹੀਂ ਤੇ ਫਿਰ ਤੂੰ ਕਰਨਾ।
ਹਾਂ, ਤੇ ਜੇ ਭੂਆ ਨੇ ਪਾਤਾ ਤੇ ਕਿੱਡੀ ਕੁ ਗੱਲ ਆ।
ਹਾਂ,
ਸਾਨੂੰ ਨਹੀਂ ਪਤਾ ਭੂਆ ਜੀ, ਜਿਵੇਂ ਤੁਸੀਂ ਉਹਦੇ ਅਕਾਊਂਟ 'ਚ ਉਹ ਪਾਇਆ ਨਾ ਪੰਜ ਲੱਖ ਰੁਪਇਆ ਉਹਨੂੰ ਦਿੱਤਾ, ਸਾਨੂੰ ਵੀ ਭੇਜੋ, ਨਹੀਂ ਤਾਂ ਸਾਡੇ ਪਿੰਡ ਨਾ ਵੜੋ।
ਤੇਰਾ ਤਾਂ ਉੱਧਰ ਦਾ ਜਵਾਬ ਆ ਨਾ, ਪੈਸੇ ਪਾਵਾਂ ਮੈਂ ਅੱਜ ਨਾ ਪਾਵਾਂ।
ਗੱਲ ਮੈਂ ਤਾਂ ਆਪ ਭਤੀਜੀ ਹੱਥ ਸੋਹਣਾ ਜਿਹਾ ਸੈੱਟ ਕਰਾ ਕੇ ਭੇਜੂ।
ਹਾਂ, ਭਤੀਜੀ ਵਾਸਤੇ ਭੇਜੀ ਜਾਈ। ਸਾਡੇ ਪੰਜ ਲੱਖ ਰੁਪਿਆ ਪਾ ਦੇ ਭੂਆ ਅਕਾਊਂਟ ਤੇ, ਤੇ ਨਹੀਂ ਤਾਂ ਸਾਡੇ ਪਿੰਡ ਨਾ ਵੜੀ, ਨਾ ਸਾਡੇ ਘਰੇ ਆਈ।
ਮੈਂ ਤਾਂ ਪੰਜ ਲੱਖ ਜਮਾ ਨੀ ਪਾਉਂਦੀ ਤੇ ਘਰੇ ਵੀ ਆਉਂਗੀ ਤੇ ਪਿੰਡ ਵੀ ਵੜੂੰਗੀ ਤੇ ਤੂੰ ਲਾ ਲਈ ਇੱਕ ਜਿੱਥੇ ਲਾਉਣੀ ਆ।
ਲਾਉਂਗੀ ਅੱਜ, ਤੂੰ ਵੜੀ ਤਾਂ ਸੀ ਘਰੇ, ਤੈਨੂੰ ਇੱਥੋਂ ਨਾ ਬਾਹਰ ਚੋਂ ਮੋੜਿਆ ਮੈਂ।
ਨੀ ਦੁਸ਼ਮਣੇ, ਹੁਣ ਕੁੜੀ ਨਾਲ ਘੋਲਣ ਲੱਗ ਗਈ। ਕਿਉਂ ਮੇਰੀ ਤੂੰ ਕਿਉਂ ਕੁੜੀ ਨਾਲ ਘੋਲਦੀ ਐ ਜੀ?
ਤੂੰ ਕਿੱਧਰ ਆ ਗਈ ਆ? ਭੱਜ ਇੱਥੋਂ।
ਨੀ ਸ਼ਿੰਦੋ ਪੁੱਤ, ਫੋਨ ਕਰਦੇ ਨੀ ਭੈਣੇ, ਇਹ ਤਾਂ ਐਵੇਂ ਮ, ਕਰੀ ਜਾਂਦੇ ਨੇ ਤੇ ਤਪਾ ਲਿਆ ਮੈਨੂੰ।
ਇਹ ਤਾਂ ਮਰੀ ਐ, ਇਹ ਤਾਂ ਮਰੀ ਐ, ਇਹਦੇ ਨਾਲ ਗੱਲ ਕਾਹਤੋਂ ਕਰਦੀ ਆ?
ਸੁਣ ਲਾ, ਐ ਬਕਦੀ ਆ ਇਹ, ਐ ਬਕਦੀ ਆ ਇਹ।
ਇਹ ਤੈਨੂੰ ਤਾਂ ਪਾਵਾਂ ਚੋਂ ਡਰਾਈ ਬੈਠੀ ਸੀ, ਮੈਨੂੰ ਨੀ ਡਰਾ ਸਕਦੀ ਐ।
ਹਾਂ ਹਾਂ, ਤੈਨੂੰ ਨਹੀਂ ਡਰਾ ਸਕਦੀ।
ਨੀ ਭੈਣੇ, ਮੇਰਾ ਤਾਂ ਇਹਨੇ ਮੰਜਾ ਬਾਹਰ ਕੱਢ ਦਾ ਕਰ ਮੈਨੂੰ ਤਾਂ ਉੱਤੇ ਪਸ਼ੂ ਵਾਲੇ।
ਹਾਂ, ਮੈਂ ਤੈਨੂੰ ਰੋਟੀ ਕਿਹਨੂੰ ਵਿਖਾਉਣੀ ਆ ਜਿਹਨੇ ਰੋਟੀਆਂ ਨਹੀਂ ਦੇਣੀਆਂ ਤੈਨੂੰ? ਜਲਦੀ ਤਾਂ ਇੱਥੇ ਲੈਣ ਕੀ ਆਈ ਆ?
ਕੀ ਹੋ ਗਿਆ?
ਸਾਡੇ ਪਿੰਡ ਨਾ ਵੜੀ, ਨਹੀਂ ਤਾਂ ਪੰਜ ਲੱਖ ਰੁਪਿਆ ਪਾ ਕੇ ਵੜੀ, ਨਹੀਂ ਤਾਂ ਸਾਡੇ ਘਰੇ ਪੈਰ ਪਾ ਕੇ ਤੇ ਹਿਸਾਬ ਲਾ ਲਈ ਆ ਦੇ ਵਾਲਾ।
ਇਹਨੂੰ ਕੁੜੀ ਨੂੰ ਕਿਉਂ ਲਾ ਲਿਆ ਕੱਟ ਦੇ ਦੁਸ਼ਮਣੇ? ਮੇਰਾ ਤਾਂ ਮੰਜਾ ਡਾਹਤਾ ਪਸ਼ੂਆਂ ਵਾਲੇ ਚ, ਹੁਣ ਇਹ ਰਹਿੰਦੀ ਸੀ, ਇਹਦੇ ਨਾਲ ਕੱਢ ਲਾ ਕਸਰ।
ਤੂੰ ਇੱਥੇ ਲੈਣ ਕੀ ਆਈ ਆ?
ਤੇ ਲੈ ਨੀ ਆਉਣਾ, ਮੇਰਾ ਘਰ ਬਾਹਰ ਆ।
ਤੇਰਾ ਘਰ ਬਾਰ ਆ, ਤੈਨੂੰ ਉੱਥੇ ਮੈਂ ਜੜਾ ਕੇ ਦਿੱਤਾ ਸਬਜ਼ੀ ਪਾਣੀ, ਤੈਨੂੰ ਰੋਟੀ ਉੱਥੇ ਮਿਲੂਗਾ ਸਾਰਾ ਕੁਛ। ਹਾਂ, ਇੱਥੇ ਆ ਗਈ ਆ।
ਮਿਲੂਗਾ। ਗੁਨਾਹ ਨਹੀਂ ਕਰਦੇ ਜੇ ਕੁੜੀ ਬਾਹਰ ਉਠਾ ਦੀ ਤਾਂ ਮੈਂ।
ਗੁਨਾਹ ਨਹੀਂ ਕਰਤਾ ਲਾ ਕੇ
ਫਿਰ ਉਹਨੂੰ ਜਵਾਕੜੀ ਨਾਲ ਕਹਿਣ ਲੱਗੀ ਪਈ, ਉਹਨੇ ਪੰਜ ਲੱਖ ਰੁਪਈਆ ਦਿੱਤਾ ਮੈਨੂੰ।
ਸਾਨੂੰ ਵੀ ਬਰਾਬਰ ਤੇ ਦੇਵੇ।
ਕੀ ਕੀਤਾ ਤੂੰ ਉਹਦਾ ਜਿਹੜਾ ਤੈਨੂੰ ਪੰਜ ਲੱਖ ਉਹ ਦੇਵੇ?
ਹਾਂ, ਤੇ ਸਾਡਾ ਉਹਨੇ ਕੀ ਕੀਤਾ?
ਤੂੰ ਤਾਂ ਉਹਨੂੰ ਲੜਦੀ ਆ ਖਰੇ ਤੇ ਕੁਛ ਝਾੜਦੀ ਤੈਨੂੰ।
ਹਾਂ, ਝਾੜ ਦੇ।
ਲੈਣਾ ਨਹੀਂ ਆਉਂਦਾ ਤੈਨੂੰ, ਤੈਨੂੰ ਲੈਣਾ ਨਹੀਂ ਆਉਂਦਾ, ਤੈਨੂੰ ਲੈਣਾ ਨਹੀਂ ਆਉਂਦਾ।
ਦਸ ਸਾਲ ਹੋ ਗਏ ਉਦੋਂ ਦਾ ਤਾਂ ਝਾੜਿਆ ਨਹੀਂ, ਹੁਣ ਝਾੜੂਗੀ। ਹਾਂ, ਤੁਹਾਨੂੰ ਲੈਣਾ ਹੁੰਦਾ ਨਾ, ਬਸ ਠੀਕ।
ਹਾਂ, ਲੈਣਾ ਆਉਂਦਾ, ਪੰਜ ਲੱਖ ਲਾ ਤਾ, ਹੁਣ ਸੈੱਟ ਵੀ ਕਰਾ ਕੇ ਦੇਊਗੀ ਕੁੜੀ ਨੂੰ।
ਕੋਈ ਨਹੀਂ, ਵੇਖਾਂਗੇ ਕਦੋਂ ਕਰਾ ਕੇ ਦਊਗਾ।
ਹਾਂ।
ਪਾਉਂ ਤੇਰੀ ਤਾਂ ਕੁੜੀ ਨੂੰ ਸੱਟ ਸਵਾਰ ਕੇ।
ਅਣੀ ਕਿੱਧਰ ਨੂੰ ਗਈ ਆ? ਐ ਤਾਂ ਹੈ ਹੀ ਨਹੀਂ।
ਬੀਬੀ, ਕੀ ਕਰੀ ਜਾਂਦੇ ਹੋ?
ਸੈਰ ਕਰੀ ਜਾਨੀ ਆ, ਦੀਂਦਾ ਨੀ ਤੈਨੂੰ? ਨਹੁੰ ਪਾਲਸ ਲਾਈ ਜਾਨੀ ਆ। ਕਿੱਧਰੋਂ ਆਈ? ਮੈਂ ਕੌਣ ਦੀ ਝਾਕੀਆਂ ਨਹੀਂ ਵੀ ਹੁਣ ਵੀ ਆਈ, ਹੁਣ ਵੀ ਆਈ।
ਬੀਬੀ, ਅੰਦਰ ਸੀਗੀ ਮੈਂ ਤਾਂ।
ਚਾਹ ਚੂਹ ਬਣਾ ਲਾ ਘੁੱਟ, ਸਿਰ ਦੁਖੀ ਜਾਂਦਾ ਮੇਰਾ।
ਬੀਬੀ, ਤੁਹਾਨੂੰ ਕੀ ਹੋ ਗਿਆ? ਤੁਸੀਂ ਐਂ ਕਾਹਤੋਂ ਬੋਲਦੇ ਹੋ?
ਮੈਨੂੰ ਕੀ ਹੋਣਾ ਸੀ, ਟਰੱਕ ਭਰ ਕੇ ਜਿਹੜਾ ਦਾਜ ਦਾ ਲਿਆਈ ਆ, ਉਹ ਚੱਕਿਆ ਨਹੀਂ ਸੀ ਜਾਂਦਾ।
ਹਾਏ ਬੀਬੀ, ਐਂ ਕਾਹਤੋਂ ਕਹਿੰਦੇ ਹੋ ਤੁਸੀਂ?
ਆਈ ਕਹੂੰ ਫਿਰ, ਹੋਰ ਕੀ ਕਹਾਂ?
ਮੈਨੂੰ ਵੀ ਲਾਉਣ ਦੇ ਦਿਓ ਨੇਲ ਪੇਂਟ।
ਪੇਕਿਆਂ ਤੋਂ ਲਿਆਈ ਸੀ? ਕਰ ਲੈ ਭਰਜਾਈ ਨੂੰ ਫੋਨ ਤੇ ਮੰਗਾ ਲਾ। ਦੇ ਦੇ ਨੋਇਲ ਪੈਂਟ ਤੈਨੂੰ ਗਾ ਲਿਆਈ ਸੀ ਬੇਬੇ ਬਣ। ਕੁੜੇ ਕਿੱਧਰ ਗਈ ਹੁਣ?
ਨੀ ਕੋਮਲ,
ਹਾਂਜੀ ਬੀਬੀ ਜੀ।
ਕਿੱਧਰ ਉੱਠ ਗਈ ਸੀ?
ਕੁਛ ਨਹੀਂ, ਮੈਂ ਤਾਂ ਚਾਹ ਧਰਨ ਗਈ ਸੀ, ਤੁਸੀਂ ਕਿਹਾ ਸੀ ਚਾਹ ਪੀਣੀ ਹੈ।
ਚੰਗਾ ਜਾ ਲੈ ਕੇ ਆ ਫਿਰ ਚਾਹ। ਮਾਂ ਕੀ ਪਤਾ ਕੀ ਕਰਨ ਲੱਗ ਗਈ ਸੀ, ਆਈ ਨਹੀਂ ਮੁੜ ਕੇ ਚਾਹ ਲੈ ਕੇ। ਮੈਨੂੰ ਪਤਾ ਇਹ ਬਣੀ ਜਾਂਦੀ ਹੈ, ਵੇਖਾਂ ਕੀ ਕਰਦੀ ਹੈ।
ਚੱਲ।
ਏ ਵੇਖੀ ਮੈਂ ਜੁੱਬੜ ਖਲਾਰੇ, ਲੈ ਦੇਖ ਲੋ। ਐ ਤਾਂ ਹੈ ਹੀ ਨਹੀਂ ਵੀ ਚੱਕ ਧਰ ਕਰਕੇ ਰੱਖਾਂ, ਕੋਈ ਚਾਦਰ ਐ ਵਧੀਆ ਬਣਾ ਕੇ ਰੱਖਾਂ ਨਾ, ਸਫਾਈ ਨਹੀਂ ਜਿਵੇਂ ਕੁਛ ਵੀ। ਵੇਖ, ਮੈਂ ਤਾਂ ਐ ਕਦੇ ਨਹੀਂ ਖਲਾਰਾ ਪਾਉਣ ਦਿੱਤਾ ਸੀਗਾ। ਆ ਗਈ ਚਾਹ ਕਹਿ ਛੱਡਦੇ ਹੁੰਦੇ ਲੀੜਾ ਲੱਤਾ।
ਇਹ ਬੀਬੀ ਮੈਂ ਰੱਖਦੀ ਸੀ, ਤੁਸੀਂ ਆਵਾਜ਼ ਮਾਰੀ।
ਨਹੀਂ, ਮੈਂ ਰੱਖ ਦਿਆ ਕਰੂੰਗੀ ਲਾ ਕੇ, ਇੱਥੇ ਸੱਟ ਜਾ ਕਰ।
ਆ ਲਓ ਬੀਬੀ ਚਾਹ।
ਤੇ ਇੰਨੀ ਪੱਤੀ ਪਾਈ ਐ ਇਹਦੇ ਚ, ਪੇਕਿਆਂ ਤੋਂ ਹੁੰਦੀ ਹੈਗਾ।
ਬੀਬੀ ਤੁਸੀਂ ਵਾਰੀ ਵਾਰੀ ਮੇਰੇ ਪੇਕਿਆਂ ਨੂੰ ਨਾ ਕਿਹਾ ਕਰੋ।
ਕਿਆ ਨਾ ਕਰੋ ਪੇਕਿਆਂ ਨੂੰ। ਲੈ ਚੱਕ ਕੇ ਇਹਨੂੰ। ਉਹ ਮਸ਼ੀਨ ਤੇ ਵੀ ਇੰਨਾ ਕੁਛ ਚੱਕ ਕੇ ਸਿੱਟਿਆ ਪਿਆ। ਏ ਨੀ ਮੈਂ ਮਰ ਜਾ। ਨੀ ਕੁੜਕੇ।
ਹਾਂਜੀ ਮੰਮੀ ਜੀ।
ਨਾ ਡੋਲ ਕਿਵੇਂ ਪਾੜੀ ਐ?
ਬੀਬੀ ਇਹ ਤਾਂ ਪਹਿਲਾਂ ਹੀ ਫਟਿਆ ਸੀ।
ਫਟਿਆ ਸੀ ਪਹਿਲਾਂ? ਮੈਂ ਤਾਂ ਇੰਨੇ ਚਿਰ ਦਾ ਦੇਖਿਆ ਨਹੀਂ, ਇਹ ਕਦੇ ਨਹੀਂ ਫਟਿਆ ਸੀਗਾ। ਤੇਰੀ ਮਾਂ ਨੇ ਭੇਜਿਆ ਸੀ ਇਹ ਦਾਜ ਚ, ਪਾੜ ਕੇ ਰੱਖ ਦਿਆ ਕਰ ਇਹਨੂੰ। ਨਾ ਹੁਣ ਇਹਨੂੰ ਵੇਖੀ ਕੀ ਨਹੀਂ ਐ, ਸਹਿਣ ਲੈ ਕੇ ਚੱਲ ਇਧਰ।
ਹਾਏ ਰੱਬਾ,
ਪਾਗਲ ਢਾਂਡਾ ਇੱਥੇ ਧਰੀ ਪਈ ਸੀ ਸਾਡੇ ਕਰਮਾਂ 'ਚ।
ਹਾਏ
ਹਿੰਗੀ ਨਾ ਜਾ ਹੁਣ, ਕੰਮ ਧੰਦਾ ਕਰ ਲਾ ਆਪਦਾ ਜਾ ਕੇ।
ਹਾਏ ਰੱਬਾ, ਮੈਂ ਕੀ ਸੋਚਿਆ ਸੀ? ਹਾਏ ਤੂੰ ਮੇਰੇ ਨਾਲ ਇਹ ਕੀ ਕੀਤਾ? ਹਾਏ ਰੱਬਾ, ਤੂੰ ਮੇਰੇ ਇੰਨੇ ਮਾੜੇ ਕਰਮ ਕਿਉਂ ਲਿਖੇ? ਮੈਨੂੰ ਜਿਹੜਾ ਦੁੱਖ ਮਿਲਿਆ ਸੀ, ਮੈਨੂੰ ਲੱਗਦਾ ਮੈਨੂੰ ਇੱਥੇ ਵੀ ਦੁੱਖ ਹੀ ਮਿਲਣਗੇ। ਹਾਏ ਹਾਏ ਰੱਬਾ, ਮੈਨੂੰ ਲੱਗਦਾ ਇਹ ਤਾਂ ਦਾਜ ਦੇ ਲੋਭੀ ਆ, ਮੇਰੀ ਮਾਂ ਕੀ ਕਰੂਗੀ? ਚੱਲ ਮਨਾ, ਕੰਮ ਤਾਂ ਕਰਨੇ ਹੀ ਪੈਣੇ ਆ।